ਸ੍ਰੀ ਅਕਾਲ ਜੀ। ਹੋਰ ਫਿਰ ਠੀਕ ਆ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬਾਪੂ ਨੂੰ ਬਿਠਾ ਲਿਆਉਂਦਾ ਸਕੂਟਰੀ ਨਾਲੇ ਪਤਾ ਲੱਗ ਜਾਂਦਾ ਵੀ ਖਿੱਚਦੀ ਹੈ ਕਿ ਨਹੀਂ।
ਖਿੱਚ ਲੈਣਾ ਇਹਨੇ ਤਾਂ ਕੁਛ ਨਹੀਂ।
ਆ ਲਿਆਂਦਾ ਦਾਤ ਦੇ ਦਿੱਤਾ, ਚੱਲੇ ਦੀ ਪਤਾ ਲੱਗਣਾ ਹੈ, ਛੋਟਾ ਜਿਹਾ ਹੀ ਆ।
ਕਿੱਥੇ ਦਾ ਲਿਆਂਦਾ?
ਚਮਕੌਰ ਸਾਹਿਬ ਤੇ ਪੰਜ ਸੌ ਰੁਪਏ ਦਾ।
ਕਿੰਨੇ ਦਾ? ਠੀਕ ਹੈ, ਲੈ ਜੇ ਫਿੱਟ ਮੈਂ ਵੀ ਲਿਆਉਣਾ।
ਚਲਾਉਣ ਲੱਗਿਆ ਦਾ ਮੈਂ ਚਲਾਈਏ ਦੇਖੀਏ ਕਿਆ ਕਹਿੰਦਾ ਇਹ। ਭਈਏ ਆਉਣੇ ਚ ਨਹੀਂ ਆਉਂਦੇ ਯਾਰ।
ਇਹਨੂੰ ਕਹਿੰਦੇ ਆ, ਮੈਂ ਫੋਨ ਕਰਿਆ ਤਾਂ ਉਹ ਦੋ ਰੇ ਪਾਉਂਦੇ ਆ।
ਹਾਂ ਲੈ ਤੂੰ ਵੱਡਾ ਸ਼ੁਰੂ ਕਰ ਦੇ ਅੱਜ, ਤੇਰੇ ਹੱਥ ਦਾ ਦੇਖੀਏ ਕਿਆ ਕਹਿੰਦਾ ਬਰਸੀਨ।
ਮੇਰੇ ਹੱਥ 'ਚ ਬਰਕਤ ਪੈਂਦੀ ਨਹੀਂ।
ਲੈ ਕਹਿੰਦਾ ਪਹਿਲਾਂ ਹੀ ਨਹੀਂ ਹੈਗੀ। ਬਸ ਦਾਤ ਵਧੀਆ ਚਲਾ ਦੀ। ਹਾਂ
ਲੋਟ ਹੀ ਆਊਗਾ ਹਲੇ ਮੈਂ
ਇੰਨਾ ਚਲਾਇਆ ਨਹੀਂ ਨਾ ਤਾਂ ਕਦੇ।
ਨਹੀਂ ਆ ਵੀ ਲੋਟ ਜਾਂ ਬਲੇਡ ਦੂ।
ਜਗਦੀਪ ਤੇ ਕਰਾਈ ਆ ਮੋਹਲਤ ਹੈ, ਜਗਦੀਪ ਤੇ ਕਰਾਈ ਆ ਮੋਹਲਤ।
ਹੈਂ ਮੁੱਖ ਮੰਤਰੀ ਬਣਾਤਾ ਹੀ ਤੇਰੀ ਬਨ ਕਟਾ ਲਿਆ।
ਜਗਦੀਪ ਦੇਖ ਤਾਂ ਠੀਕ ਆ
ਠੀਕ ਆ ਜੀ, ਠੀਕ ਆ,
ਹੈ।
ਠੀਕ ਆ।
ਚਲਾਉਂਦਾ ਹੁਣ ਦੇਖਦੇ ਕਹੇ ਜਿਹਾ ਚੱਲਦਾ।
ਹਾਂ ਦੇਖਾ, ਹਾਂ ਹਾਂ, ਹੌਲੀ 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 ਜੀ।
ਉਹ ਤਾਂ ਐ ਤਾਂ ਹੈ ਹੀ ਨਹੀਂ ਕਿਹੜੇ ਕਿਤੇ ਵੱਡੇ ਦਾਤ ਗੱਲ।
ਹਾਂ, ਇਹਨੇ ਨਹੀਂ ਵੱਡਾ, ਉਹ ਵਿਚਾਰਾ ਦੂਆ ਵੀ ਭਗਤੇ ਵੜ।
ਹੂੰ ਹੁਣ ਬਰਸੀਨ ਬਥੇਰਾ ਉੱਠਿਆ ਆ, ਮਾਰਦਾ ਛਾਲਾ ਤੇਰੇ ਪਈ ਆ।
ਠੀਕ ਆ, ਦੇਖ
ਨਹੀਂ ਲਾਇਆ ਵਾ ਚੂਹਾ ਸਾਲਾ ਪਾਣੀ ਤਾਂ ਲਾਇਆ ਵਾ ਨਹੀਂ ਆ ਉਰੇ ਲਾਏ ਦੇ ਕਰਕੇ ਆ ਨਾ।
ਹਾਂ ਇਹਦੇ ਲਾ ਕਰਕੇ ਬਾਅਦ ਚ ਵੜ ਦਿੰਦਾ ਮੈਂ।
ਆਹੀ ਵੜਦੀ ਬਈ। ਹੂੰ ਹੂੰ ਲੈ ਮੈਂ ਵੀ ਦੇਖੀ।
ਲਓ ਜੀ,
ਲੈ ਬਸ ਕਰ ਬਾਪੂ, ਤੂੰ ਲੱਤ ਨਾ ਵੜਾ ਲਈ ਬਾਬਾ।
ਦੇਖੋ ਮਾਰੋ ਟਰਾਈ।
ਲੈ ਉਹੀ ਨਾ ਪੰਗਾ ਛੇੜ ਲਵੇ ਕੋਈ।
ਹੂੰ,
ਆ ਪੈਰ ਪਿੱਛੇ ਰੱਖਣਾ ਪਹਿਲਾਂ।
ਆਹੋ, ਆਹੀ ਰੱਖਣਾ ਪਿੱਛੇ।
ਹਾਂ ਮੂਹਰੇ ਵਾਲਾ ਪੈਰ ਪਿੱਛੇ ਰੱਖਣਾ।
ਆਹੋ, ਇੰਨਾ ਤਾਂ ਵੱਧ ਕਿਹੜਾ ਆਹਾ
ਲੈ ਤੂੰ ਤਾਂ ਮੂਹਰੇ ਕਰਦਾ ਉਹਨੂੰ। ਆਹਾ ਪੈਰ ਉਰਲਾ। ਹਾਂ ਇਹ ਪਿੱਛੇ ਰੱਖਣਾ ਪੈਰ।
ਉੱਚਾ ਨੀਵਾਂ,
ਇੱਥੇ ਆਏ
ਹਾਂ ਇਹ ਰੱਖਣਾ, ਇਹ
ਉਹ ਭਾਈ
ਉੱਚਾ ਨੀਵਾਂ
ਇਹ ਪੈਰ ਪਿੱਛੇ ਰੱਖਣਾ ਏ।
ਪਹਿਲਾਂ ਹੀ ਪਹਿਲਾਂ
ਤੇ ਉਹਦਾ ਉਹੀ ਪੈਰ ਮੂਹਰੇ ਕੱਢ ਲਿਆ ਵੀ ਆ ਜਾ ਪੈਰ
ਆ ਵੀ ਉੱਚਾ ਨੀਵਾਂ ਜਗ੍ਹਾ
ਆਹ ਜਗ੍ਹਾ ਵੀ ਥੋੜੀ ਉਹ ਆ।
ਛੇਤੀ ਦੇ ਕੇ।
ਹੂੰ
ਸੁਪਰ ਸੀਟਰ ਕਰਕੇ ਥੋੜੀ ਜਿਹੀ ਉੱਚੀ ਨੀਵੀਂ।
ਉਹ ਨਾਲੇ ਇੱਕ ਹੋਰ ਆ, ਇਹਨੂੰ ਦੰਦੇ ਕਢਾ
ਲੈ ਦੰਦੇ ਥੋੜ੍ਹਾ ਹੁੰਦੇ ਆ,
ਦੰਦਿਆਂ ਵਾਲਾ ਥੋੜਾ ਚੱਲਣਾ।
ਇੱਥੇ।
ਪਲੇਨ ਹੁੰਦਾ।
ਮੈਂ ਗੜਾਸੇ ਲੈ ਕੇ ਅੱਜ ਮਸ਼ੀਨ ਦੇ ਥੋੜੇ
ਇੱਕ ਦੂਏ ਮਸ਼ਹੂਰੀ ਜੀ ਆਉਂਦੀ ਸੀ ਉਹ ਹਜ਼ਾਰ ਰੁਪਏ ਦੇ ਕਹਿੰਦੇ ਤੇ ਖਰੇ ਰਾਜਪੁਰੇ ਤੇ ਖਰੇ ਸਰਹੰਦ ਤੇ ਪਤਾ ਨੀ ਕਿੱਥੇ।
ਕਿਆ ਖਾਸ ਆ
ਕਹਿੰਦਾ ਤਿੱਖੇ ਨਹੀਂ ਕਰਨੇ ਪੈਂਦੇ ਕਦੇ
ਦੰਦਿਆਂ ਵਾਲੇ ਕਿ ਬਿਨਾਂ ਦੰਦਿਆਂ?
ਬਿਨਾਂ ਦੰਦਿਆਂ ਦੇ। ਦੰਦਿਆਂ ਵਾਲੇ ਹਰੇ। ਲੈ ਖੋਲੀ ਬਾਪੂ ਨੇ ਸੀਟ ਆਪਣੀ ਹੁਣ।
ਤਾਂ ਸਟੀਲ ਦੇ ਲਿਆ ਪੰਜ ਸੌ ਦਾ।
ਚੱਲ ਤੂੰ ਸਾਗ ਖਾਣ ਲੱਗ ਗਿਆ।
ਲੈ ਫੜ।
ਕੱਲ੍ਹ ਕਹਿੰਦੇ ਆ ਨਾ, ਅੱਜ ਕਹਿੰਦਾ ਆਉਂਗੇ ਨਾ, ਵੱਢਣ ਆਉਂਗੇ ਹੁਣ, ਬਾਕੀ ਦੇਖਦੇ ਆ।
ਅੱਜ ਕਿੱਥੇ ਆਉਣਾ ਮੈਂ? ਅੱਛਾ ਹੂੰ
ਵੀ ਕਿਆ ਬਣਦਾ ਕਿਆ ਨਹੀਂ।
ਤੇਰੇ ਕੋ ਗਏ ਤੇ ਜਗਦੀਪ ਬਾਅਦ ਵਿੱਚ ਬਈਏ ਅੱਜ
ਕੌਣ ਜੀ? ਖਾਦ
ਨਾ ਨਾ
ਕਿੱਥੇ ਗਏ ਆ?
ਕਿਹਨੂੰ ਕਰਦਾ ਤਾ ਫੋਨ?
ਪਤਾ ਨਹੀਂ ਕਿਹਨੂੰ ਕਰਦਾ।
ਕਿਹਨੂੰ ਕਰ?
ਜੀ। ਫਿਰ ਇਹੀ ਲੈ ਲਿਆ ਹੈ।
ਉਹੀ ਤੇ ਗਾਣੇ ਪੁਰਾਣੇ ਵਿਚਾਰੇ ਹਥਿਆਰ, ਇਹ ਕੁਛ ਨਹੀਂ ਚੱਲਿਆ ਯਾਰ। ਇਹ ਮੋੜ ਕੇ ਆਉਣਾ ਪੈਣਾ, ਇਹੋ ਜਿਹੀ ਲਿਆਉਣਾ ਪੈਣਾ।
ਕਦੇ ਜੀ?
ਇੱਕ ਤਾਂ ਇਹਦੇ ਨਾਲੋਂ ਛੋਟਾ ਇਹ ਦੇਖ ਲੈ,
ਹਾਂਜੀ, ਲੰਬਾ ਘੱਟ ਹੈ।
ਝੁੱਕ ਕੇ ਵੱਢਣਾ ਪੈਂਦਾ
ਠੀਕ ਹੈ,
ਹੈ। ਇੱਕ ਊਂ ਵੀ ਆਹ ਕੁਛ ਨਹੀਂ ਹੈਗਾ, ਤਾਂ ਫਾਹੇ ਵੱਢਦਾ। ਇਹ ਤਾਂ ਹਿਸਾਬ ਕਰਤਾ ਮੈਂ ਕੱਲ ਤੱਕ ਪੰਡਾ ਵੱਢੂੰਗਾ। ਇਹੋ ਜਿਹੀ ਲਿਆਉਣਾ, ਆਹੀ ਹਥਿਆਰ ਚੰਗਾ।
ਠੀਕ ਹੈ ਜੀ।
ਇਹ ਵਿਚਾਰਾ ਹੁਣ ਆਜ਼ਾਦ ਕਰਨਾ ਪੈਣਾ, ਟੁੱਟਤਾ ਤੇ ਕਿੰਨੀ ਜਗ੍ਹਾ ਤੇ ਗਿਆ, ਹੋ ਪੁਰਾਣਾ ਹੋ ਗਿਆ।
ਹਾਂਜੀ, ਇਹ ਪੁਰਾਣਾ ਹੋ ਗਿਆ।
ਆ ਫਾਇਦਾ ਨੇੜੇ ਖੇਤ ਦਾ ਜਿਹੜਾ ਰੇੜੀ ਭਰੇ ਆ ਗਿਆ, ਉਹ ਰੇੜੀ ਭਰੇ ਫੇਰ ਚੱਲੇ।
ਹੋਰ ਜੀ,
ਹੂੰ
ਇਹ ਤਾਂ ਫਾਇਦਾ ਹੀ ਹੈ ਇਹਦਾ।
ਨਹੀਂ ਫੇਰ ਤੁਰ ਕੇ ਆਉਣਾ ਪੈਣਾ ਤਾਂ ਉੱਥੇ ਤੇ
ਮਤਲਬ ਫੇਲ ਹੈ, ਫੇਲ ਆ ਉਹ।
ਹੈ ਫੇਲ ਯਾਰ ਕੁਛ ਨਹੀਂ। ਹਾਂ, ਜਿਹਨੂੰ ਤਜਰਬਾ ਹੋਊਗਾ ਉਹ ਤਾਂ ਉਹਦੀ ਗੱਲ ਵੱਖਰੀ ਆ।
ਹਾਂਜੀ, ਇਹੀ ਵਰਤਦੇ ਆ ਪਹਿਲਾਂ ਤੋਂ ਨਾ, ਗੱਲ ਇਹ ਹੈ।
ਹੁਣ ਸਾਨੂੰ ਤਾਂ ਇਹਦਾ ਤਜਰਬਾ। ਚਾਚੇ ਨੇ ਚਲਾ ਕੇ ਦੇਖਿਆ ਤਾਂ ਜਗਦੀਪ ਨੇ ਤੇਰੇ ਨੇ ਕੁਛ ਨਹੀਂ ਲੋਟ ਆਇਆ।
ਹਾਂਜੀ। ਅੱਛਾ।
ਮੈਂ ਕਿਹਾ ਫਿਰ ਮੈਨੂੰ ਆਪਣਾ ਦੂਆ ਹੀ ਪੁਰਾਣਾ ਚੱਕ ਕੇ ਲਿਆਉਣ ਦੇ, ਉਹਨੂੰ ਮੋੜ ਕੇ ਨਵਾਂ ਲਿਆਉਂਗੇ।
ਹਾਂਜੀ,
ਹੋਰ ਕਿਆ ਕਰਨਾ ਫਿਰ, ਤਾਂ ਹੀ ਕੱਖ ਵੱਢ ਹੋਣੇ ਆ ਅੱਜ, ਦੋ ਦਿਨ ਤੇ ਵੱਢ ਲਿਆਉਣੇ ਹੁਣ।
ਤਾਂ ਹੀ ਲੋਟ ਆਊਗਾ। ਹਾਂਜੀ, ਠੀਕ ਹੈ ਜੀ।
ਚੱਲ ਲਿਆ ਫਿਰ ਭਲਵਾਨ। ਠੀਕ ਆ,
ਸਤਿ ਸ਼੍ਰੀ ਅਕਾਲ ਜੀ।
ਕੋਈ ਦਾਤ ਚੱਲਿਆ ਫਰੀ ਦੇ ਕਰਕੇ ਅਸੀਂ ਆਪਣਾ ਪੁਰਾਣਾ ਹੀ ਹਥਿਆਰ ਲਿਆ ਏ।
ਤੇ ਹੈ ਕਿ ਆਈਟਮ ਦੀ ਮੈਂ ਦੇਖੀ ਨੀ।
ਉਹ ਆ ਛੋਟਾ ਤਾਂ ਤੈਨੂੰ ਘਰਾਂ ਛੱਡਿਆ ਮੈਂ ਦਿਖਾ ਦੂੰਗਾ। ਮੈਂ ਇਹਨੂੰ ਤਿੱਖਾ ਕਰਕੇ ਲਿਆਇਆ ਹੁਣ, ਇਹੀ ਫਾਹੇ ਵੱਢੂੰਗਾ।
ਹਾਂ, ਇਹਦਾ ਚਲਾਇਆ ਵਾ ਫਿਰ।
ਇਹਦਾ ਬਹੁਤ ਚਲਾਇਆ ਵਾ, ਇਹਦਾ ਘਸ ਗਿਆ ਵਿਚਾਰਾ ਹੁਣ।
ਇਹਦਾ ਲੋ ਇਹੀ ਹੈ ਲੋਟ।
ਹਾਂ, ਹੈ ਵੀ ਹੌਲਾ ਇਹ।
ਇਹ ਤਾਂ ਬਹੁਤ ਲੋਟ ਆ, ਹੈ ਤਾਂ ਉਹ ਵੀ ਹੌਲਾ, ਪਰ ਆਹ ਲੋਟ ਜਾਨੀ ਕਿ ਛੋਟਾ ਇਹਦੇ ਨਾਲੋਂ ਉੱਚਾ ਨਹੀਂ ਹੈਗਾ, ਕੋਡਾ ਹੋ ਕੇ ਵੱਢਣਾ ਪੈਂਦਾ ਥੋੜਾ ਜਿਹਾ।
ਹਾਂ, ਉਹ ਇੰਨੀ ਕੁ ਦਾਤੀ ਜੀ ਹੋਣੀ ਮੈਂ ਕਹਿੰਦਾ।
ਹੂੰ ਹੂੰ ਹੂੰ
ਉਹ ਤਾਂ ਛੋਟੀ ਜੀ ਹੋਵੇ।
ਉਹੀ
ਉਹ ਫਿਰ ਦੂਈ ਵਾਰ ਨੂੰ ਲੋਟ ਆਊਗੀ। ਇਹ ਚ ਰਾਇਆ ਵੀ ਹੈ ਕਿਤੇ ਕਿਤੇ
ਹੂੰ ਉਹ ਤਾਂ ਹੈ। ਨਾ ਨਾ ਰਾਇਆ ਦਾ ਆ ਤਾਂ ਭੈਣ ਨੇਰਾ ਰਾਇਆ ਵੱਢਿਆ ਤੇ ਵੇਲਾ ਜਵੀ ਵੀ ਵੱਢੀ ਮੈਂ।
ਆ, ਇਹਦੇ ਨਾਲ ਤਾਂ ਵੱਢ ਹੋ ਜਾਂਦਾ ਇਹ, ਫਿਰ ਵੀ ਡੱਕਾ ਰਾਏ ਦਾ ਕੈੜਾ ਹੋ ਜਾਂਦਾ।
ਹੂੰ ਲੈ ਫੜ ਤਾਂ ਦੇਖੀਏ ਕਿਆ ਕਹਿੰਦਾ ਚਲਾ ਕੇ ਇਹਨੂੰ। ਬਾਪੂ ਦੇ ਲੈ ਜਦੇ ਆਪਣਾ ਗੈਲ ਚੱਕ ਲਿਆਉਂਦਾ ਬੋਰੀ ਬਿਸਤਰਾ।
ਇਹ ਤਾਂ ਚੱਲੇ
ਪੱਲੀ ਆਪਣੀ ਰੱਖੀ ਹੈ ਬਾਈ, ਇੱਥੇ ਮਰਜ਼ੀ ਵਿਛਾ ਕੇ ਪੈ ਜਾ। ਅੱਗੇ ਬੁੜੇ ਚਾਦਰਾਂ ਰੱਖੇ ਕਰਦੇ ਤੇ
ਉਹੀ ਹੈ, ਉਹੀ ਜੱਤ
ਹੈ।
ਉਹੀ ਲਾ ਕੇ ਪੈ ਜਾਂਦੇ ਨੇ।
ਹਾਂ, ਚਾਦਰਾਂ ਆਪੇ ਲਾ ਕੇ ਰੱਖਣਾ, ਜਿੱਥੇ ਵਿਛਾ ਕੇ ਉੱਥੇ ਪੈ ਜਾਣਾ।
ਫਿਰ ਵੀ ਹਲੇ ਪੂਰਾ ਤਿੱਖਾ ਨਹੀਂ ਗਿਆ।
ਹਾਂ, ਪਹਿਲੀ ਵਾਰ ਆ।
ਬਾਅਦ ਨਹੀਂ ਮੈਂ ਗ੍ਰਾਈਂਡਰ ਮਾਰਤਾ ਇਹਦੇ ਪਰ, ਗ੍ਰਾਈਂਡਰ ਕਰਕੇ ਇੱਕ ਸਾਈਡ ਨੂੰ ਮੁੱਚ ਗਿਆ ਮੜਾ ਜਿਹਾ,
ਹੂੰ ਹੂੰ ਬਲੇਡ ਜਿਹਾ ਵੀ ਛੋਟਾ ਰਹਿ ਗਿਆ ਹੁਣ ਤਾਂ।
ਉਹ ਚ ਰੇਤੀ ਪਈ ਹੈ। ਬਲੇਡ ਤਾਂ ਖਤਮ ਹੋ ਗਿਆ, ਤਾਂ ਟੁੱਟਿਆ ਬਈ ਆ, ਇੱਧਰ ਵੀ ਟੁੱਟ ਗਿਆ।
ਹਾਂ,
ਹੁਣ ਇਹ ਰਿਟਾਇਰਮੈਂਟ ਮੰਗਦਾ ਸੀ, ਰਿਟਾਇਰਮੈਂਟ ਦੇਣੀ ਸੀ। ਮੈਂ ਲਿਆਇਆ ਤਾਂ ਨਵਾਂ, ਮੈਂ ਕਿਹਾ ਬਈ ਵੱਢ ਬਹੁਤ ਵਧੀਆ ਹੁੰਦਾ ਇਹਦੇ ਗੱਲ। ਆ ਦੇਖ ਮੂਹਰੇ ਤੇ ਮੂੰਹ ਨਹੀਂ ਵੜਦਾ ਇਹਦਾ।
ਹੂੰ ਚੱਲਦਾ ਘੱਟ। ਚੁੰਝੇ ਤਿੱਖੀ ਚਾਹੀਦੀ ਜ਼ਿਆਦਾ, ਚੁੰਝੇ ਦਾ ਕੰਮ ਕਰਦੀ ਫਿਰ।
ਹਾਂ ਕਿਉਂ, ਚੱਲ ਉਹਨੂੰ ਮੋੜ ਕੇ ਆਉਂਦਾ, ਇਹ ਜੀ ਲੈ ਕੇ ਆਉਂਦਾ ਫੇਰ ਅੱਜ।
ਚਮਕੌਰ ਸਾਹਿਬ ਤੇ ਲਿਆਇਆ ਤਾਂ।
ਅੱਛਾ,
ਚੱਲੂਗੇ ਸ਼ਾਮ ਨੂੰ, ਦੇਖਦੇ ਆ, ਮੁੜੇ ਆਵਾਂਗੇ। ਇਹੋ ਜਿਹੀ ਲਿਆਉਣਾ ਫੇਰ। ਹਾਂ, ਇਹੀ ਠੀਕ ਆ।
ਇਹੀ ਠੀਕ ਆ।
ਹੂੰ, ਉਹ ਬਥੇਰਾ ਗਿਆ ਉਹ।
ਹੂੰ,
ਚੱਲ
ਬਰਸੀਨ ਪੂਰਾ ਹੁਣ।
ਹੈਂ,
ਮੈਂ ਬਰਸੀਨ ਐਨ ਵਧੀਆ ਖੜਾ।
ਇਹਦਾ ਟਾਈਮ ਨਹੀਂ ਲੱਗਦਾ। ਆਹ ਤਾਂ ਬਹੁਤ ਵਧੀਆ ਚੱਲਦਾ। ਉਹ ਚ ਰੇਤੀ, ਉਹ ਚ ਰੇਤੀ ਆ ਮਿੱਠੂ, ਚੱਕ ਕੇ ਲਿਆਈ।
ਇਹ ਤੇਰਾ ਮੂਰੇ ਤੇ ਤਿੱਖਾ ਘੱਟ ਹੈ, ਇਹਨੂੰ ਬਲੇਡ ਲਵਾਉਣ।
ਲਓ ਬਈ, ਅੱਜ ਬੰਦੇ ਪਹੁੰਚੇ ਗਏ, ਔਖੇ ਸੌਖੇ ਫੜ ਕੇ ਲਿਆਂਦੇ ਆ ਵੱਢਣੇ ਵਾਲੇ ਗੰਨਾ। ਓ ਅੰਬਾਲਾ ਸਟੇਸ਼ਨ ਤੇ ਵੀ ਨਹੀਂ ਆਏ, ਦੂਏ ਕਦ ਆਉਂਦੇ ਹਲੇ? ਬੁਲਾ ਲੈ ਯਾਰ, ਕੰਮ ਰੁਕਿਆ ਪਿਆ।
ਉਹਦਾ ਪਚਾਸੀ ਹੈ ਨਾ, ਗੁੜ ਕੱਢ ਲੈਂਦਾ।
ਨਹੀਂ ਨਹੀਂ, ਉਧਰ ਹੈਗਾ ਆਪਾਂ ਕੋ ਗੁੜ ਕੱਢਣ ਨੂੰ।
ਹਾਂ,
ਇਹ ਇਹ ਪਰਚੀ ਉਹ ਪੂਰੀ ਹੋ ਜਵੇ ਇਹੀ ਬਹੁਤ ਆ, ਪਰਲੇ ਪਾਸੇ ਤਾਂ ਜਮੀ ਖਰਾਬ ਹੋ ਗਿਆ।
ਆਹ ਇੰਨੀ ਕੁ ਭਰੀਆਂ ਹੁੰਦੀਆਂ ਨੇ। ਨਹੀਂ, ਪਚਾਸੀ ਇੰਨਾ ਇੰਨਾ ਕਿ ਤਾਂ ਹੈ।
ਪਚਾਸੀ ਉਹ ਖੰਭੇ ਤੱਕ ਤਾਂ
ਇਹ ਤਾਂ ਖਾਸਾ ਹੈ।
ਵਿੱਚ ਪਚਾਸੀ ਵਿੱਚ ਮੈਂ ਅਠਾਰਾਂ ਵੀਹ ਪਚਾਨਵੇਂ ਬੀਜਤਾ ਤਾ ਨਾ ਪਿਛਲੇ ਸਾਲ, ਜਦ ਖਰਾਬ ਹੋ ਗਿਆ ਤਾਂ ਪਚਾਨਵੇਂ ਗੇਰਤਾ ਤਾਂ ਮੈਂ, ਤਾਂ ਫਿਰ ਇਹ ਲੋਟ ਹੋ ਗਿਆ।
ਕੱਲ ਸ਼ਾਮ ਨੂੰ ਲੱਗਣੀ ਹੈ।
ਪਾਤਾ ਯੂਰੀਆ
ਨਾਈਟ੍ਰੋਜਨ ਪਾਈ
ਛਿਆਲੀ ਕਿੰਨੇ ਪਰਸੈਂਟ? ਛਿਆਲੀ ਪਰਸੈਂਟ।
ਚਾਲੀ ਕਿੱਥੇ, ਸਾਰੀ ਵੀਹ ਪਰਸੈਂਟ ਹੁੰਦੀ ਹੈ। ਥੋੜੇ ਜਾਂਦੀ ਪਾਤੀ ਉਧਰ ਪਾ ਕੇ ਆਉਣਾ।
ਚੱਲ ਪੰਡ ਦਾ ਪੰਡ ਦਾ ਪੰਡ ਦਾ ਚਕਾ ਦੇ। ਅੱਛਾ, ਉਧਰ ਪਾ ਕੇ ਆਉਣਾ ਜਾਂ ਕੌਣ ਆ?
ਹਾਂ, ਉਹ ਹੈਗਾ ਬੰਦਾ, ਹੈਗਾ ਇੱਕ ਬੰਦਾ।
ਲੈ ਚੱਲ ਵੱਡੋ ਫਿਰ, ਚਾਹ ਲਿਆ ਦੀ ਇਹਨਾਂ ਨੂੰ ਜੀ।
ਤਾਂ ਸ਼ੁਰੂ ਹੈ ਜੀ ਲਾਤਾ ਬਾਡਾ,
ਦੂਆ ਨਹੀਂ ਲੋਟ ਆਇਆ।
ਦੂਆ ਤਾਂ ਆਇਆ ਨਹੀਂ ਲੋਟ, ਇਹਦੇ ਨਾਲ ਚੱਲ ਪਿਆ ਕੰਮ।
ਉਧਰ ਐਮਐਲਏ ਸਾਹਿਬ ਕੀ ਕਹਿ ਰਹੇ
ਪਤਾ ਨਹੀਂ ਜੀ
ਹੋ ਕਾ ਪਰ ਹਾਂ, ਗੜਾਈ ਕਰਨੀ ਪੈਣੀ ਆ।
ਕਦੀ ਪਨੀਰੀ ਦੀ।
ਮੈਂ ਪੰਗਾ ਲੈ ਤਾਂ ਲਿਆ ਛੋਲਿਆਂ ਪਰ
ਅੱਛਾ, ਛੋਲਿਆਂ ਦੇ ਕਹਿੰਦੇ
ਉਹ ਫਿਰ ਇਹ ਸਾਰੀਆਂ ਚੀਜ਼ਾਂ ਇੱਕੋ ਆ ਜਾਂਦੀਆਂ, ਸਬਜ਼ੀਆਂ ਨਾਜ਼ੁਕ ਚੀਜ਼ ਆ। ਛੋਲੇ ਹੁਣ ਤੁਰਤਾ ਪਏ ਦੁਬਾਰਾ, ਪਰ ਇੱਕ ਵਾਰੀ ਝੰਬ ਤੇ ਦੇਖਣੇ ਆ, ਜੇ ਤਾਂ ਲੋਟ ਆ ਗਏ ਤਾਂ ਠੀਕ ਆ, ਨਹੀਂ ਫੇ ਪਿਆਜ਼ ਲਾ ਦਾਂਗੇ ਪਿਛਲੇ ਸਾਲ ਵਾਂਗੂ। ਫੇ ਟਰਾਲਾ ਤਾਂ ਆਜੂ ਪਿਆਜ਼ ਗਿਆ ਨਾ।
ਨਾ, ਟਰੈਕਟਰ ਟਰਾਲਾ ਤਾਂ ਆ ਗਿਆ।
ਹਾਂ, ਟਰੈਕਟਰ ਕਰੀਏ ਕਿਆ, ਘਾਟਾ ਪਿਆ ਪਿਆਜ਼ਾਂ ਦਾ ਪਿਛਲੇ ਸਾਲ, ਚੰਡੇ ਆ ਚੰਗੀ ਤਰ੍ਹਾਂ, ਤਾਂ ਫਿਰ ਇਹ ਪੰਗਾ ਹੋਇਆ ਹੈ। ਹਾਂ ਹਾਂ, ਘਾਟੇ ਵਾਧੇ ਤਾਂ ਚੱਲਦੇ ਰਹਿੰਦੇ ਆ। ਹੁਣ ਆ ਵੀ ਤਾਂ ਘਾਟਾ ਹੀ ਪਿਆ, ਦਾਤ ਲਿਆਂਦਾ ਆ ਚੱਲਿਆ ਹੀ ਨਹੀਂ। ਉਹ ਆ ਤਾਂ ਚੱਲਦਾ ਪਹਿਲਾਂ ਦਿਖਾਉਂਦਾ ਤਾਂ ਜਿਹੜਾ ਤੈਨੂੰ ਮੈਂ ਮੁੜ ਕੇ ਆਉਣਾ, ਉਹ ਲੋਟ ਨਹੀਂ ਹੈਗਾ। ਦੇਖ ਲੈ ਚੂਹਿਆਂ ਨੇ ਕਿਹੜਾ ਖੱਡਾ ਪੱਟੀਆਂ ਪਈਆਂ ਹੈ।
ਚੂਹੇ ਦੀ ਖੱਡ, ਮੈਂ ਵੀ ਉਹੀ ਕਹਿਣ ਲੱਗਿਆ ਤਾ ਜੀ।
ਇੱਧਰ ਕਰਕੇ ਆਈ ਜਾਂਦੇ ਆ, ਮੋਟਰ ਕਰਕੇ ਆ ਦੋਲੇ।
ਹਾਂਜੀ, ਇੱਧਰ ਜ਼ਿਆਦਾ ਹੈ ਆਹ ਜਗ੍ਹਾ ਤੇ, ਉਹ ਇੱਧਰ ਚੂਹਾ ਹੀ ਚੂਹਾ ਲੈ, ਮਿੱਟੀ ਪੱਟੀ ਹੋ ਗਈ ਹੈ।
ਹੂੰ ਹੂੰ
ਇੱਧਰ ਨਹੀਂ ਹੈਗੇ ਹਲੇ, ਇੱਧਰ ਘੱਟ ਆ।
ਤੇ ਤਾਂ ਵਧੀਆ ਸਾਗ ਵੱਢ ਹੁੰਦਾ ਨਾ।
ਹਾਂਜੀ।
ਤਾਂ ਵਧੀਆ ਰੱਬ ਵਿੱਚ ਨਹੀਂ ਜੰਮਿਆ ਹੈਗਾ ਸਾਗ।
ਹੋਰ ਹੀ ਕਿੱਥੇ ਪੰਗਾ ਹੀ ਰਹਿੰਦਾ ਦਾਤੀ ਨਾਲ।
ਬਥੇਰਾ ਬੜਾ ਬੜਾ ਹੋ ਗਿਆ, ਦੇਖ ਲੈਣ ਜਿੰਨੇ ਨੂੰ ਵਾਢਾ ਲਾਉਣ ਦਾ ਟਾਈਮ ਆਇਆ।
ਹਾਂ, ਨਾਲੇ ਦਾਤੀ ਨਾਲ ਵੱਢਣਾ ਪੈਣੀ ਦੀ ਪਹਿਲੀ ਵੱਢ, ਫਿਰ ਚੱਕਰ ਤਾਂ ਇਹ ਆ।
ਅੱਛਾ,
ਹੁਣ ਦਾਤ ਨਾਲ ਪੰਜ ਦਸ ਮਿੰਟ ਚ ਵੱਢ ਕੇ ਚਲੇ ਜਾਣਾ।
ਅਸੀਂ ਘਰ ਨੂੰ ਭੱਜ ਗਏ ਭਾਈ, ਇੰਨੇ ਨੂੰ ਰਿਸ਼ਤੇਦਾਰ ਆ ਗਏ, ਉਹਨਾਂ ਨੂੰ ਮਿਲਣ। ਆਹੀ ਨਹੀਂ ਕੰਮ ਨਿਬੜਦਾ, ਉਧਰ ਭਈਏ ਆ ਗਏ, ਉਹਨਾਂ ਨੂੰ ਚਾਹ ਲਿਆਂਦੀ ਐ ਇਹਨੇ
ਹਾਂਜੀ, ਦੇ ਆਇਆ ਉਹਨਾਂ ਨੂੰ ਚਾਹ।
ਕਹੀ ਵੀ ਦੇ।
ਹਾਂਜੀ,
ਬਾਕੀ ਦੇਖਦੇ ਆ ਹੁਣ ਕੱਲ ਨੂੰ ਕਿਆ ਬਣਦਾ ਪਰਚੀ ਦਾ।
ਕੱਲ੍ਹ ਨੂੰ ਲੱਦਣਗੇ ਸ਼ਾਮ ਤੱਕ, ਇੱਕ ਸੌ ਤੀਹ ਲੱਦਣਗੇ।
ਨਹੀਂ, ਮੈਨੂੰ ਉਮੀਦ ਨਹੀਂ। ਚਾਹ ਇੱਕ ਸੌ ਦਸ ਲੈ ਕੇ ਜਾਣਾ ਆਪਾਂ ਨੇ ਤਾਂ,
ਠੀਕ ਹੈ।
ਪਰ ਮੈਨੂੰ ਉਮੀਦ ਨਹੀਂ ਹੈਗੀ ਵੀ ਕੱਲ ਨੂੰ ਲੱਦ ਦੂੰਗੇ।
ਕਦੇ ਬਾਕੀ ਬੰਦੇ ਨਹੀਂ ਆਉਂਗੇ ਜੀ।
ਆਉਂਗੇ ਤਾਂ ਸਹੀ, ਗੰਨਾ ਥੋੜਾ ਜਿਹਾ ਖਰਾਬ ਹੋਇਆ ਵਾ ਨਾ,
ਹੂੰ, ਇਹ ਤਾਂ ਹੈ, ਜੇ ਤਕੜਾ ਹੁੰਦਾ ਫਿਰ ਤਾਂ ਲੱਦ ਦਿੰਦੇ।
ਚੂਹੇ ਨੇ ਵੱਢਿਆ ਵਾ ਇੱਧਰ ਅਠਾਰਾਂ ਇਕੱਤੀ ਇੱਧਰ ਕਰ ਦੇਣਾ ਇਹਨਾਂ ਨੇ, ਜਿਹੜਾ ਪਚਾਨਵੇਂ ਆ ਉਹ ਗੰਨਾ ਵਧੀਆ, ਉਹ ਗੰਨਾ ਥੋੜਾ ਜਿਹਾ ਖਰਾਬ ਆ, ਆਹ ਚੱਕਰ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਜੇ ਇਹ ਦੁਪਹਿਰੇ ਦੇ ਆ ਜਾਂਦੇ ਵੱਢਣ ਫੇਰ ਗੱਲ ਹੋਰ ਸੀ, ਅਜੇ ਵੱਢ ਵੀ ਨਹੀਂ ਨਾ ਹੋਇਆ।
ਫਿਰ ਹੋ ਵੀ ਜਾਣਾ ਤਾਂ
ਜੇ ਵੱਢਿਆ ਵਾ ਹੁੰਦਾ ਫਿਰ ਆਏ ਆ ਵੀ ਸਵੇਰੇ ਆ ਕੇ ਘੜਨਾ ਹੀ ਤਾਂ ਕੱਲੇ ਕੱਲੇ ਨੂੰ ਪੰਜਾਹ ਪੰਜਾਹ ਭਰੀਆਂ ਆ ਜਾਣੀ ਤੀਆਂ, ਸੱਤ ਭਈਆਂ ਬੰਦੇ ਨੇ ਸਾਢੇ ਤਿੰਨ ਸੌ ਸਵਾ ਤਿੰਨ ਸੌ ਭਰੀ ਕਰ ਦੇਣੀ ਤੀ।
ਕੱਢਣਾ ਤਾਂ ਬਾਕੀਆਂ ਨੇ। ਹਾਂਜੀ ਹਾਂਜੀ,
ਹੁਣ ਜਾਂ ਵੱਢਿਆ ਬਾਈ ਨਹੀਂ ਹੈਗਾ, ਸਵੇਰੇ ਵੱਢਣਾ ਵੀ ਪੈਣਾ ਘੜਨਾ ਵੀ ਪੈਣਾ।
ਇਹ ਤਾਂ ਹੈ। ਹੁਣ ਸਵੇਰੇ ਸੱਤ ਜਣੇ ਆ ਇਹ,
ਆਹ ਚੀਜ਼ ਮਾਰਦੀ ਆ ਨਾ। ਆਹ ਸੱਤਾ ਮੁਲਾਦੀ ਹਲੇ ਕਹਿੰਦਾ ਆਹ ਇੱਕ ਲਾਂਗਰੀ ਵੀ ਨਿਕਲ ਜਾਂਦਾ ਚੱਲਿਆ।
ਇੱਕ ਲਾਂਗਰੀ ਵੀ ਹੋਣਾ ਫਿਰ।
ਹੁਣ ਜਿਹੜਾ ਵੱਢਦਾ ਤਾਂ ਲਾਂਗਰੀ ਉਹ ਆ, ਦਸ ਮਿੰਟ ਉਹਨੇ ਹੋਰ ਵੱਢਣਾ ਚੱਲਿਆ।
ਅੱਛਾ ਜੀ, ਬਸ।
ਬਾ ਫਿਰ ਕੱਲ ਪਰ ਕੰਮ ਗਿਆ। ਬਾਕੀ ਹੁਣ ਦਾਤ ਮੋੜ ਕੇ ਆਉਣਾ, ਆਹੀ ਜੀ ਲਿਆਉਣਾ ਯਾਰ।
ਹਾਂਜੀ, ਇਹੋ ਜਿਹਾ ਹੀ ਠੀਕ ਆ।
ਉਧਰ ਕਹਿੰਦੇ ਮਿੱਲ ਵੀ ਖੜ ਗਿਆ ਅੱਜ।
ਖੜ ਗਿਆ, ਪਰਚੀ ਨਹੀਂ ਗਈ ਹੋਣੀ ਕੋਈ ਫਿਰ।
ਹੂੰ ਗਈ ਉਹ ਨਹੀਂ ਹੈਗੀ, ਗੰਨਾ ਹੀ ਨਹੀਂ ਗਿਆ ਅੱਜ ਦੁਪਹਿਰੇ ਖੜ ਗਿਆ।
ਹੂੰ,
ਹੁਣ ਆਏ ਆ ਜੇ ਖੜਾ ਏ ਨਾ
ਫਿਰ ਇਕੱਠੀ ਹੋ ਜੂਗੀ ਉੱਥੇ ਹੁਣ।
ਹੋਰ ਖੜਾ ਲਵੇ ਪੰਜ ਸੱਤ ਘੰਟੇ ਯਾਰ, ਪੰਜਾਹ ਕੁ ਪਰਚੀਆਂ ਤਾਂ ਕਰ ਲਵੇ।
ਹੂੰ, ਹਾਂਜੀ,
ਬਾਕੀ ਉਹਨਾਂ ਦੀ ਮਰਜ਼ੀ ਆ ਭਾਈ, ਉਹਨਾਂ ਦਾ ਸਿਸਟਮ ਆ ਜਿੱਕਣਾ ਚਲਾਉਣਾ ਨਹੀਂ ਚਲਾਉਣਾ।
ਉਹ ਤਾਂ ਹੈ ਹੀ,
ਆਏ ਆ ਫੇਰ ਹੁਣ ਗੰਨਾ ਜਾਈ ਜਾਊਗਾ, ਹੁਣ ਰਫਤਾਰ ਫੜ ਲਈ। ਹੁਣ ਇਹਨਾਂ ਨੇ ਵੀ ਰੋਜ਼ ਇੱਕ ਘੜੀ ਜਾਣੀ, ਉਧਰ ਹੋਰ ਪਾਸੇ ਵੀ ਜਿੰਨੀ ਲੇਬਰ ਹੈਗੀ ਆ ਉਹਨੇ ਵੀ ਘੜੀ ਜਾਣੀ। ਕਰੂੰਗਾ ਕਿਆ, ਪਰਚੀਆਂ ਤਾਂ ਬਥੇਰੀਆਂ ਆਈਆਂ ਪਈਆਂ, ਪਰ ਜਦ ਘੜੇ ਨਹੀਂ ਹੋ ਰਹੀ ਲੇਬਰ ਕਰਕੇ। ਹੁਣ ਜਿਹੜੇ ਇਹਨਾਂ ਦੇ ਬੰਦੇ ਆ ਅੱਜ ਪੈਸੇ ਪਾਏ ਆ, ਪਰਸੋਂ ਚੌਥੇ ਤੱਕ ਆਉਂਗੇ, ਫੇਰ ਕੰਮ ਬਣੂਗਾ। ਇੱਕ ਤਾਂ ਬੰਦੇ ਪਹਿਲਾਂ ਨਹੀਂ ਤੁਰਦੇ, ਇਹਨਾਂ ਨੂੰ ਪਹਿਲਾਂ ਤੁਰਨਾ ਚਾਹੀਦਾ ਦੋ ਚਾਰ ਦਿਨ, ਆਹੀ ਟਾਈਮ ਆ।
ਇਹ ਤਾਂ ਹੈ ਹੀ ਜੀ। ਪਹਿਲਾਂ ਪਹਿਲਾਂ ਹੁਣ ਹੁੰਦਾ।
ਜਿੱਕਣਾ ਹੁਣ ਲੇਬਰ ਹੁੰਦੀ ਪਹਿਲਾਂ ਲੇਬਰ ਬੈਠੀ ਹੁੰਦੀ ਜੇ ਆਪਾਂ ਕੋਲ, ਪਰਚੀਆਂ ਪਹਿਲਾਂ ਘੜ ਹੋਈਆਂ ਪੈਂਦੀਆਂ, ਹੁਣ ਨੂੰ ਕਿੱਲਿਆਂ ਦਾ ਕਿੱਲਾ ਡੇਢ ਕਿੱਲਾ ਖਾਲੀ ਹੋ ਜਾਣਾ ਤਾਂ ਗੰਨਾ ਵੀ ਖੁੱਲਾ ਏ,
ਹਾਂਜੀ ਹਾਂਜੀ
ਖੁੱਲੇ ਗੰਨੇ ਦਾ ਹੀ ਫਰਕ ਆ। ਚੱਲ ਚਲੋ ਠੀਕ ਆ ਜੀ, ਫਿਰ ਦੇਖਦੇ ਆ ਬਾਕੀ ਜਾ ਕੇ ਆਉਂਦੇ ਚਮਕੌਰ ਸਾਹਿਬ, ਨਾਲੇ ਡੀਜੇ ਲੈ ਕੇ ਆਉਂਦੇ ਜਿਹੜਾ ਸਰਮਾਉਣਾ ਦਿੱਤਾ ਵਾ।
ਹਾਂਜੀ,
ਜੇ ਸਵਾਰ ਤਾਂ ਉਹਨੇ ਕਰਿਆ ਤਾਂ ਹੈਗਾ ਤਾਂ ਫੋਨ
ਇਹਦੇ ਵੀ ਹੈ। ਮੈਂ ਇੱਥੇ ਦਿੱਤਾ ਹੋਣਾ ਉਹ ਤਾਂ ਕਿਆ ਏ ਭਲਿਆਣ।
ਕਲਿਆਣ, ਕੱਲ੍ਹ ਨੂੰ ਫਿਰ ਵਿਆਹ ਏ, ਉੱਧਰ ਚਲੇ ਜਾਣਾ।
ਹਾਂਜੀ।
ਚੱਲ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ।
दांत लावे गेले।
ਲੈ ਬਾਈ, ਆ ਬੰਦਾ ਮਖੌਲ ਕਰਦਾ ਅੱਜ ਸਾਨੂੰ ਲੰਬੜਦਾਰ।
नहीं जी, गलत अपना हाथ तगड़ा है।
ਪਹਿਲੀ ਵਾਰੀ ਗੰਨਾ ਮਾੜਾ ਆਇਆ ਇੱਧਰ, ਥੋੜਾ ਜਿਹਾ ਖਰਾਬ ਹੋ ਗਿਆ, ਚੂਹੇ ਨੇ ਖਰਾਬ ਕਰਤਾ। ਤਾਂ ਕਹਿੰਦਾ ਚਾਰ ਦਿਨ ਚ ਪਰਚੀ ਹੋਣੀ ਆਈ ਨਹੀਂ। ਹਰੇਕ ਸਾਲ ਤਕੜਾ ਗੰਨਾ ਘਟਦਾ, ਪਰਲਾ ਤਕੜਾ ਗੰਨਾ ਏ। ਓ ਆ ਇੱਕ ਪਰਚੀ ਮਾੜੀ ਘਟਣੀ ਪੈ ਗਈ।
हाँ जी, चले कोई बात नहीं, मारिए तो चार दिन ना पाँच दिन लगता काम होगा। <laughs> अब क्या करेंगे, बजा दिए, बोले छुट्टी कर लो, आराम कर लो, थक गया।
ਨਾ ਲੰਬੜ ਨਾ ਲੰਬੜਦਾਰ ਭਜਾਤਾ। ਅੱਛਾ,
चाय पिलाओ भाई।
ਨਹੀਂ ਚਾਹ ਨਹੀਂ ਪੀਂਦਾ ਉਹ, ਉਹ ਚਾਹ ਘੱਟ ਪੀਂਦਾ
नहीं, चाय बहुत पीता है दिया भाई।
ਹੈ। ਚਾਹ ਤਾਂ ਤੇਰਾ ਬਾਪੂ ਪੀਂਦਾ।
मेरा बापू तो सीधे थक गया।
ਆਉਣਾ ਕਿ ਨਹੀਂ ਉਹਨੇ?
नहीं, अब बोलता ठंडा बहुत है।
ਠੀਕ ਆ, ਚਲੋ ਦੇਖਦੇ ਆ ਜੀ, ਕੱਲ ਤੱਕ ਹੋਊ, ਸ਼ਾਮ ਤੱਕ। ਬੰਦੇ ਘੱਟ ਆ,
बंदा अपन
ਕੰਮ ਹੌਲੀ ਚੱਲਦਾ। ਲਓ ਜੀ, ਟਾਈਮ ਹਲੇ ਸਾਢੇ ਨੌ ਨਹੀਂ ਹੋਏ, ਦੂਈ ਵਾਰੀ ਚਾਹ ਪੀਣ ਵੀ ਲੱਗ ਗਏ। ਕੱਦੇ ਰੌਲਾ ਪਾਇਆ ਪਿਆ ਵੀ ਨੌ ਵੱਜ ਗਏ ਸਰਦਾਰ ਜੀ, ਚਾਹ ਚਾਹ ਚਾਹ। ਚਾਹ ਦੇ ਇੰਨੇ ਸ਼ੌਕੀਨ ਆ। ਭੱਜਿਆ ਭੱਜਿਆ। ਕਿਆ ਚੂਹਾ ਹੈ ਕਿ ਸੱਪ ਆ? ਹੈ ਚਾਹ ਪੀ ਆ ਜਾ, ਚੱਕੋ ਚਾਹ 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 ਸਾਰੀ ਦਿਹਾੜੀ।
चाचा
ਗੁਰਨਾਮ ਨੂੰ ਵੀ ਕੱਟ ਕੇ ਹਟੂਗੇ ਤੁਸੀਂ ਤਾਂ।
हाँ,
ਚਾਏ ਸਰਦਾਰ ਜੀ ਚਾਏ ਹੈ।
आम का हड्डी पक गया, अब आने वाला है।
ਉਹ ਕਨਾ ਤਾਂ ਕਹਿੰਦਾ ਹੋਣਾ ਨਹੀਂ ਹੈਗਾ।
आएगा, बोलता दिहाड़ी करूंगा, तो गन्ने का काम मेरे से नहीं होगा।
ਅੱਛਾ, ਆ ਗੰਨੇ ਦਾ ਔਖਾ ਏ। ਚੱਲ ਆਗੂ ਇਕੱਠੇ ਕਰੀ ਜਾਊ।
नहीं, मैं बोला तू आजा, रोटी बनाना खाली, तेरे से कोई गन्ना नहीं छिलवाऊंगा।
ਅੱਛਾ,
बोलता नहीं, फिर भी नहीं होगा। <laughs>
ਆ ਤਾਂ ਕਹਿੰਦਾ ਹੋਣਾ ਨਹੀਂ ਬਾਪੂ ਨੇ।
आएगा दो चार दिन अटक के आएगा बोलता।
ਜਿਹਨੂੰ ਪੰਜਾਬ ਦੀ ਰੋਟੀ ਲੱਗ ਗਈ, ਪਾਣੀ ਲੱਗ ਗਿਆ, ਉਹ ਕਿੱਥੇ ਹਟ ਜੂ।
पूरा पानी उतरेगा।
ना ना जी ना जी ना,
ਪੰਜਾਬ ਦੀ ਚਾਹ ਲੱਗ ਗਈ ਜਿਹੜੀ ਚਾਰ ਵਜੇ ਉੱਠ ਕੇ ਪੀਣੀ ਉਹਨੇ, ਉਹ ਛੱਡ ਦੂ ਫੇਰ।
आएगा जी।
ਚੱਲ ਲਓ ਜੀ, ਉਧਰ ਪਰਚੀ ਕੱਟਦੇ ਆ। ਤਰਨਵੀਰ ਸਿੰਘ ਗਿਆ ਵਾ ਅੱਜ ਸਕੂਲ। ਮੈਂ ਕਿਹਾ ਵੀ ਚਲੋ ਇੰਨੇ ਬਰਸੀਨੇ ਵੱਢ ਲਈਏ ਫਿਰ ਆਪਾਂ, ਕਿਉਂਕਿ ਵਿਆਹ ਵੀ ਜਾਣਾ ਉਧਰ ਸਾਹਿਬਜੋਤਾਂ ਦੇ। ਜਿਹੜਾ ਕੱਲ ਦਾਤ ਲਿਆਂਦਾ ਤਾਂ ਇਹ ਦੇਖੋ ਇਹ ਐਨ ਸੇਮ ਆ, ਉਹ ਦੂਆ ਦਾਤ ਛੋਟਾ ਤਾ, ਉਹ ਤਾਂ ਹੀ ਲੋਟ ਨਹੀਂ ਤਾਂ ਆਉਂਦਾ। ਫੇਰ ਮੈਂ ਆਹੀ ਲਿਆਇਆ ਮੋੜ ਕੇ ਉਹਨੂੰ, ਉਹਨੇ ਮੋੜ ਲਿਆ। ਮੈਂ ਚੱਲ ਦੇਖੀਏ ਇਹਨੂੰ ਚਲਾ ਕੇ ਅੱਜ ਕਿਆ ਕਹਿੰਦਾ। ਇਹ ਟੁੱਟ ਗਿਆ ਤਾਂ ਤਾਂ ਇਹਨੂੰ ਵਿਚਾਰੇ ਨੂੰ ਹੁਣ ਰਿਟਾਇਰ ਕਰਤਾ।
ਬਾਕੀ ਉਹ ਗੰਨਾ ਥੋੜਾ ਜਿਹਾ ਮਾੜਾ ਹੈ ਸ਼ਾਇਦ, ਦੇਖਦੇ ਅੱਜ ਨਹੀਂ ਲੱਦ ਹੋਊਗੀ ਪਰਚੀ, ਕੱਲ੍ਹ ਨੂੰ ਲੱਦ ਹੋਊਗੀ ਦੁਪਹਿਰੇ ਤੱਕ। ਬਾਕੀ ਦੇਖਦੇ ਆ। ਚਲੋ ਵੱਢ ਲਈਏ ਕੱਖ। ਮੈਂ ਕਿਹਾ ਫਿਰ ਤਨਵੀਰ ਵਿਚਾਰਾ ਸਕੂਲ ਤੇ ਆ ਕੇ ਕਿੱਥੇ ਵੱਢੂਗਾ, ਦਸ ਮਿੰਟ ਲੱਗਣੇ ਵੱਢ ਕੇ ਕੱਖ, ਫਿਰ ਚੱਲਦੇ ਆ ਵਿਆਹ ਨੂੰ। ਹੁਣ ਤਾਂ ਬਰਸੀਨ ਬਥੇਰਾ ਹੋ ਗਿਆ। ਬਾਕੀ ਰੇੜੀ ਦੀ ਮੌਜ ਨੇ ਵਿੱਚ ਆ ਜਾਣਾ ਇੱਥੇ ਲੱਦ ਕੇ ਆਪਣਾ ਖੁੱਲੇ ਹੀ ਚੱਲ। ਬਾ ਆ ਗਏ ਵਿਆਹ ਦੇਖ ਕੇ, ਲੇਟ ਬਹੁਤ ਹੋ ਗਏ ਹੈਂ।
ਇੱਧਰ ਲੱਗ ਗਏ ਹੈ।
ਬਾਕੀ ਹੁਣ ਇੱਧਰ ਇੱਧਰ ਲਾਏ ਆ ਬੱਦਲ, ਕੱਲ੍ਹ ਨੂੰ ਲੱਦਾਂਗੇ ਹੁਣ ਦਿਨ ਚ। ਇਹ ਤਾਂ ਇੱਧਰ ਨੂੰ ਤੁਰ ਪਿਆ ਤਾਂ ਜ਼ਿਆਦਾ ਤਕਲੇ ਨੂੰ ਦੇਖ ਕੇ। ਹੈ ਹੈ ਕਮਲੇਸ਼, ਸ਼ੇਖਰ ਤਾਂ ਇੱਧਰ ਨੂੰ ਭੱਜਿਆ ਹੋਣਾ ਵੀ ਇੱਧਰ ਨੂੰ ਭੱਜਾਂ। ਬਾਕੀ ਦੇਖਦੇ ਆ ਹੁਣ ਕੱਲ ਨੂੰ ਦਿਨ ਚ ਲੱਦਾਂਗੇ। ਕਹਿ ਬਾਰਾਂ ਇੱਕ ਵਜੇ ਤੋਂ ਲੱਦ ਦੂੰਗੇ ਹੈ ਲੰਬੜਦਾਰ। ਹੂੰ
ਦੁਪਹਿਰੇ ਨੂੰ ਫਿਰ ਉਹੀ ਸਾਗ ਊਗ ਵੀ ਇਕੱਠੇ ਕਰਨੇ।
ਆਹੋ ਆਗ ਵੀ ਚੱਕਣੇ ਆ। ਇੱਧਰ ਆ ਕੇ ਸੋਹਣੇ ਹੋ ਜਾਣੇ, ਉੱਧਰ ਦਾ ਆਗ ਖਰਾਬ ਆ।
ਹਾਂਜੀ।
ਚੱਲ ਬਾਕੀ ਦੇਖਦੇ ਆ ਕਿਆ ਬਣਦਾ। ਮਿਲ ਅੱਜ ਚੱਲ ਪਿਆ ਹੂੰ ਖੜਾ ਤਾ ਹੈ, ਕਹਿੰਦਾ ਡੇਢ ਸੌ ਟਰਾਲੀ ਕਰਕੇ ਚਲਾਤਾ।
ਮਤਲਬ ਹੋ ਗਈ ਦੀ ਹੋਣੀ। ਕਿੰਨੀ ਕੁ ਕਿੰਨੀਆਂ ਟਰਾਲੀਆਂ ਹੋਏ ਤੇ ਚਲਾਇਆ?
ਬਾਕੀ ਹੁਣ ਕੱਲ ਨੂੰ ਪਤਾ ਲੱਗੂ ਵੀ ਆਉਂਦੀ ਗੰਨਾ ਗਾਹਾਂ ਉਕਣਾ ਹੀ ਕਿ ਨਹੀਂ, ਜਿਹੜੇ ਹਿਸਾਬ ਗੱਲ ਖਾ ਰਿਹਾ ਉਹ ਗੰਨਾ ਵਾਪਸ ਆਉਣਾ ਵੀ ਚਾਹੀਦਾ ਨਾ।
ਹਾਂਜੀ।
ਆਏ ਨਾ ਨਾ ਹੋਵੇ ਗੰਨਾ ਜਾਵੇ ਨਾ ਅਤੇ ਮਿਲ ਚੱਲੀ ਜਾਵੇ, ਫੇਰ ਉਹਨੇ ਕੱਲ ਪਰਸੋਂ ਨੂੰ ਹਵਾ ਲੈ ਜਾਣੀ। ਚੱਲ ਚੱਲੀਏ ਫਿਰ ਘਰ ਨੂੰ ਬਾਕੀ ਹੁਣ।
ਹਾਂਜੀ।
ਚਲੋ।